ਲੈ, ਇਹ ਕੀ ਗੱਲ ਆ?
ਗਾਇਸ, ਪਿਛਲੀ ਵਾਰੀ ਅਸੀਂ ਬੜਾ ਘੈਂਟ ਬਣਾਇਆ ਸੀ, ਮੂੰਹ ਮਾ ਭਰਿਆ ਸੀ ਚੰਗਾ, ਪਰ ਅੱਜ ਕੀ ਅਸੀਂ ਸਿਆਣੇ ਜਿਹੇ ਬਣ ਕੇ ਕੱਟ ਰਹੇ ਹਾਂ, ਸ਼ਰੀਫ ਜਿਹੇ ਬਣ ਕੇ। ਗਾਇਸ, ਨੈਕਸਟ ਵਲੌਗ ਵਿੱਚ।
ਇਹ ਤਾਂ ਮੰਮੀ ਪ੍ਰੋਗਰਾਮ ਵਾਲੇ ਦਿਨ ਦਾ ਸੂਟ ਪੈਣਾ, ਇਹ ਤਾਂ ਇੱਕ ਦਿਨ ਪਹਿਲਾਂ ਫੋਟੋ ਖਿਚਾਉਣ ਨੂੰ ਹੈ।
ਅੱਛਾ।
ਹਾਂ, ਪ੍ਰੋਗਰਾਮ ਵਾਲੇ ਦਿਨ ਸੂਟੇ ਪਾਉਣੇ ਆ।
ਅੱਛਾ, ਉਦੋਂ ਸੂਟੇ ਪਾਉਣਾ।
ਹਾਂ।
Copyright disclaimer under Section one oh seven of the Copyright Act nineteen seventy-six. Allowance is made for fair use for purposes such as criticism, comment, news reporting, scholarship, and research. Fair use is a use permitted by copyright statute that might otherwise be infringing. Nonprofit, educational, or personal use tips the balance in favor of fair use.
ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਹੋਵੋਗੇ। ਹਾਂਜੀ, ਅੱਜ ਆਪਾਂ ਫੇਰ ਹਾਜ਼ਰ ਹੋਏ ਹਾਂ ਤੁਹਾਡੇ ਲਈ ਲੈ ਕੇ ਇੱਕ ਹੋਰ ਨਵੀਂ ਵੀਡੀਓ। ਤਾਂ ਫਿਰ ਬਿਨਾਂ ਕਿਸੇ ਦੇਰੀ ਤੋਂ ਕਰਦੇ ਹਾਂ ਆਪਾਂ ਆਪਣੀ ਅੱਜ ਦੀ ਵੀਡੀਓ ਨੂੰ ਸ਼ੁਰੂ।
ਹੈਲੋ ਗਾਇਸ ਵੀਰੇ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਤੁਸੀਂ ਸਾਰੇ? ਉਮੀਦ ਕਰਦੀ ਤੁਸੀਂ ਸਾਰੇ ਠੀਕ ਹੋਵੋਗੇ। ਗਾਇਸ ਵੀਰੇ, ਮੈਂ ਖਾਣ ਲੱਗੀ ਸੀ ਰੋਟੀ ਤੇ ਮੈਂ ਲਈ ਆ ਸ਼ੇਜਵਾਨ ਚਟਨੀ। ਮੈਂ ਲਈ ਸੀ ਬਾਜ਼ਾਰੋਂ, ਆ ਦੇਖੋ ਸ਼ੇਜਵਾਨ ਚਟਨੀ। ਇਹ ਮੈਂ ਪਹਿਲੀ ਵਾਰ ਟਰਾਈ ਕਰ ਰਹੀ ਹਾਂ ਤੇ ਮੈਂ ਕਿਹਾ ਚਲੋ ਟੇਸਟ ਕਰਕੇ ਦੇਖਦੇ ਹਾਂ, ਤੇ ਮੈਂ ਤਾਂ ਖਾਧੀ, ਬਹੁਤ ਜ਼ਿਆਦਾ ਟੇਸਟੀ ਆ ਗਾਇਸ ਵੀਰੇ। ਹੂੰ ਬਹੁਤ ਟੇਸਟੀ ਆ। ਮੈਂ ਬਾਜ਼ਾਰੋਂ ਲਈ ਸੀ ਵੱਡੀ ਦੁਕਾਨ ਤੋਂ। ਸਬਜ਼ੀ ਦੀ ਲੋੜ ਨਹੀਂ, ਬਹੁਤ ਟੇਸਟੀ ਆ। ਹੂੰ ਤੇ ਗਾਇਸ ਵੀਰੇ, ਇਹ ਆਈ ਆ ਅੱਸੀ ਰੁਪਏ ਦੀ ਸ਼ੀਸ਼ੀ ਐਡੀ ਕੁ, ਤੇ ਬਹੁਤ ਹੀ ਟੇਸਟੀ ਆ ਚਟਨੀ, ਟਰਾਈ ਕਰਿਓ ਜੀ। ਤੇ ਕੋਈ ਪ੍ਰਮੋਸ਼ਨ ਨਹੀਂ ਹੈਗੀ ਵੀਰੇ, ਇਹ ਤਾਂ ਮੈਂ ਵੈਸੇ ਹੀ ਵਧੀਆ ਲੱਗੀ, ਮੈਂ ਵੀਡੀਓ ਪਾਤੀ।
ਮੈਨੂੰ ਆ ਸਾਊਂਡ ਚੈੱਕ ਕਰਕੇ ਦੱਸਿਓ, ਸਾਊਂਡ ਠੀਕ ਹੈ, ਘੈਂਟ ਹੈ? meenu seera ਦਾ ਵਧੀਆ ਸੀ ਕਿ ਮੇਰਾ ਵਧੀਆ ਸੀਗਾ? ਤੁਹਾਨੂੰ ਸਾਰਿਆਂ ਨੂੰ ਚੇਤੇ ਹੀ ਹੋਊਗਾ ਜਦੋਂ ਆਪਾਂ ਛੋਟੇ ਹੁੰਦੇ ਸੀਗੇ, ਪੰਗੇ ਲੈਣੇ, ਆਪਾਂ ਖੇਡਦਿਆਂ ਨੇ ਲੜ ਪੈਣਾ, ਲ ਹੈ ਨਾ, ਭੈਣ ਭਰਾਵਾਂ ਨਾਲ ਲੜ ਪੈਣਾ, ਪੰਗੇ ਲੈਣੇ, ਚੌੜ ਬਾਹਲੀ ਕਰਨੀ। ਉਦੋਂ ਆਪਣੀਆਂ ਮਾਵਾਂ ਕੀ ਕਹਿੰਦੀਆਂ ਹੁੰਦੀਆਂ ਸੀ? ਤੁਹਾਡੇ ਜਿੰਨਾ ਢੀਠ ਅਤੇ ਬੇਸ਼ਰਮ ਜਵਾਕ ਮੈਂ ਅੱਜ ਤੱਕ ਵੇਖਿਆ ਨਹੀਂ ਗਾ ਕਿਸੇ ਦੇ ਵੀ, ਹੈਂ। ਅਤੇ ਜੇ ਆਪਾਂ ਹੁਣ ਵੀ ਵੱਡੇ ਹੋ ਗਏ ਹਾਂ, ਹੁਣ ਆਪਾਂ ਮਾਵਾਂ ਨਾਲ ਚੌੜ ਕਰ ਲੈਂਦੇ ਹਾਂ, ਹੈ ਨਾ, ਵੀ ਹਾਸਾ ਮਜ਼ਾਕ ਕਰੀ ਜਾਈਦਾ। ਅਤੇ ਜਦੋਂ ਅੱਕ ਜਾਂਦੀਆਂ ਹੁਣ ਵੀ ਉਹ ਕਹਿ ਦਿੰਦੀਆਂ, ਤੁਹਾਡੇ ਜਿੰਨਾ ਬੇਸ਼ਰਮ ਅਤੇ ਢੀਠ ਨਹੀਂ ਮੈਂ ਕਦੇ ਵੀ ਵੇਖਿਆ, ਹੈਂ। ਵੀ ਆਪਾਂ ਨੂੰ ਲੱਗਦਾ ਹੁੰਦਾ ਸੀ ਵੀ ਸੱਚੀ ਆਪਣੇ ਨਾਲ ਢੀਠ ਅਤੇ ਬੇਸ਼ਰਮ ਕੋਈ ਹੋਣਾ ਹੀ ਨਹੀਂ ਗਾ, ਤਾਂ ਹੀ ਆਪਣੀਆਂ ਮਾਵਾਂ ਆਪਾਂ ਨੂੰ ਐਂ ਕਹਿ ਦਿੰਦੀਆਂ। ਪਰ ਅੱਜ ਪਤਾ ਲੱਗਾ ਮੈਨੂੰ ਇਹਨਾਂ ਵਲੋਗਰਾਂ ਨਾਲੋਂ ਵੱਧ ਕੋਈ ਢੀਠ ਅਤੇ ਬੇਸ਼ਰਮ ਹੈ ਹੀ ਨਹੀਂ ਗਾ। ਵੀ ਜਿੰਨੇ ਇਹ ਵਲੋਗਰ ਢੀਠ ਅਤੇ ਬੇਸ਼ਰਮ ਆ ਨਾ, ਹੋਰ ਕੋਈ ਹੈ ਹੀ ਨਹੀਂ ਗਾ। ਵੀ ਕਿੰਨਾ ਹੁਣ meenu seera ਨੂੰ ਦਿਮਾਗ ਹੈ ਨਹੀਂ ਗਾ, ਸਰੀਰ ਦੇ ਨਾਲ ਨਾਲ ਇਹਦਾ ਦਿਮਾਗ ਵੀ ਮੋਟਾ ਹੋਇਆ ਵਾ। ਵੀ ਤੈਨੂੰ ਕਿੰਨਾ ਭੈਣੇ ਰੋਸਟ ਕਰੀ ਜਾਂਦੇ ਆ, ਵੀ ਨਾ ਖਾਇਆ ਕਰ ਕੈਮਰੇ ਦੇ ਸਾਹਮਣੇ ਚੀਜ਼ਾਂ ਨਾ ਖਾਇਆ ਕਰ। ਉਹ ਤਾਂ ਸਾਊਂਡ ਜਿਹਾ ਬੜਾ ਲਿਆਉਂਦੀ ਹੈ, ਜੇ ਰੋਟੀ ਪਾਣੀ ਖਾਊਗੀ ਨਾ ਸਾਊਂਡ ਵੱਖਰਾ ਹੀ ਲੈ ਕੇ ਆਊਗੀ ਆਪਦਾ। ਨਾ ਭੈਣੇ ਸਾਊਂਡ ਲਿਆਇਆ ਕਰ, ਨਾ ਕੈਮਰੇ ਅੱਗੇ ਰੋਟੀ ਪਾਣੀ ਖਾਇਆ ਕਰ ਤੂੰ, ਨਾ ਆਪਦੀ ਬੇਇੱਜ਼ਤੀ ਕਰਵਾਇਆ ਕਰ। ਕਿਉਂ ਸਾਨੂੰ ਤੂੰ ਇੰਨਾ ਬੋਲਣ 'ਤੇ ਮਜਬੂਰ ਕਰਦੀ ਹੈ?
ਫਿਰ ਬਹਿ ਜਾਂਦੀ ਸਿਰ 'ਤੇ ਚੁੰਨੀ ਲੈ ਕੇ ਰਿਪਲਾਈ ਦੇਣ ਸਾਰਿਆਂ ਨੂੰ।
ਬਣੇ ਰਹੋ। ਬਾਰਿਸ਼ ਰੁਕ ਗਈ ਹੈ, ਬਾਰਿਸ਼ ਪੈ ਰਹੀ ਸੀ। ਮੌਸਮ ਕਾਫੀ ਦਿਨਾਂ ਤੋਂ ਖਰਾਬ ਚੱਲ ਰਿਹਾ ਹੈ, ਬਹੁਤ ਸਾਰਾ ਪਾਣੀ ਛੱਪੜ ਦੇ ਵਿੱਚ ਭਰ ਰਿਹਾ ਹੈ, ਸ਼ਹਿਰ ਦੇ ਵਿੱਚ ਸੜਕਾਂ ਮਤਲਬ ਕਿ ਪਾਣੀ ਬਹੁਤ ਜ਼ਿਆਦਾ ਹਨਾ।
ਆ ਜਿਹੜੇ ਛੱਪੜ ਦੀ ਤੂੰ ਗੱਲ ਕਰੀ ਜਾਂਦੀ ਆ ਵੀ ਪਾਣੀ ਨਾਲ ਭਰ ਗਿਆ ਵਾ, ਮੈਨੂੰ ਲੱਗਦਾ ਉਸੇ ਛੱਪੜ 'ਚ ਤੂੰ ਰੋਜ਼ ਨਹਾ ਕੇ ਆਉਂਦੀ ਆ ਨਾ, ਤਾਂ ਹੀ ਤੇਰਾ ਨਾਮ ਮੁਸ਼ਕੀ ਰੱਖਿਆ।
ਤੇ ਸੋ ਅੱਜ ਬਹੁਤੀ ਗੱਲਾਂ ਨਾ ਕਰਦੇ ਹੋਏ, ਅੱਜ ਹੈਗਾ ਜੀ ਹਰਮਨ ਦਾ ਹੈਪੀ ਬਰਥਡੇ ਐਂਡ ਸਾਰੇ ਜਣੇ ਜ਼ਰੂਰ ਵਿਸ਼ੇਸ ਕਰਿਓ।
ਅੱਛਾ, ਹਰਮਨ ਦਾ ਬਰਥਡੇ ਅੱਜ ਤੇ ਸਾਰੇ ਜਣੇ ਵਿਸ਼ ਕਰਗੇ। ਜ਼ਰੂਰ ਜੀ, ਤੇਰਾ ਬॉयਫ੍ਰੈਂਡ ਉਹਦਾ ਬਰਥਡੇ ਹੋਵੇ ਤੇ ਅਸੀਂ ਵਿਸ਼ ਨਾ ਕਰੀਏ, ਕਿਵੇਂ ਹੋ ਜਾਊਗਾ? ਹੈਰਾਨੀ ਵਾਲੀ ਗੱਲ ਹੈ, ਤੇਰੇ ਬॉयਫ੍ਰੈਂਡ ਹਰਮਨ ਦਾ ਬਰਥਡੇ ਤੇ ਤੂੰ ਘਰੇ ਐਂ ਬੋਲੀ ਜਾਂਦੀ ਵੀ ਹਰਮਨ ਦਾ ਬਰਥਡੇ, ਵਿਸ਼ਿਜ਼ ਜ਼ਰੂਰ ਦਿਓ ਉਹਨੂੰ, ਬਰਥਡੇ ਸੈਲੀਬ੍ਰੇਟ ਕਰਨਾ ਹੋਊਗਾ ਤਾਂ ਤੁਸੀਂ ਵੀ ਤੈਨੂੰ ਕੋਈ ਰੋਕ ਟੋਕ ਹੈ ਨਹੀਂ ਗੀ।
ਭਰਾ ਦਾ ਹੈਗਾ ਹੈਪੀ ਬਰਥਡੇ, then ਉਸ ਤੋਂ ਬਾਅਦ ਉਹਦੇ ਲਈ ਕੇਕ ਲੈ ਕੇ ਆਂਦਾ, ਦੇਖਦੇ ਹਾਂ ਆਪਾਂ ਕਿੱਦਾਂ ਦਾ ਲੈ ਕੇ ਆਂਦਾ। ਦੇਖ।
ਅੱਛਾ, ਤੇਰੇ ਭਰਾ ਦਾ ਬਰਥਡੇ ਆ, ਠੀਕ ਆ। ਬਹੁਤ ਚਲਾਕ ਕੁੜੀ ਆ ਤੂੰ, ਬਹੁਤ ਜ਼ਿਆਦੇ। ਵੀ ਬॉयਫ੍ਰੈਂਡ ਵੀ ਉਸ ਨਾਮ ਦਾ ਲੱਭਿਆ ਵੀ ਜੇ ਮੈਂ ਘਰੇ ਉਹਦਾ ਨਾਮ ਲੈ ਕੇ ਗੱਲ ਕਰਾਂ ਤਾਂ ਕਿਸੇ ਨੂੰ ਸ਼ੱਕ ਨਾ ਹੋਵੇ ਮੈਂ ਉਹਦੇ ਬॉयਫ੍ਰੈਂਡ ਦੀ ਗੱਲ ਕਰੀ ਜਾਂਦੀ ਹਾਂ ਕਿ ਭਰਾ ਦੀ ਗੱਲ ਕਰੀ ਜਾਂਦੀ ਹਾਂ। ਵੈਸੇ ਤੇਰੇ 'ਤੇ ਸ਼ੱਕ ਕਰਨਾ ਵੀ ਕਿਹਨੇ ਆ? ਸ਼ਰੇਆਮ ਤਾਂ ਤੂੰ ਚੱਲਦੀ ਆ, ਘਰੇ ਛੱਡ ਸਾਰੀ ਦੁਨੀਆ 'ਚ ਸ਼ਰੇਆਮ ਚੱਲਦੀ ਆ, ਸੋਸ਼ਲ ਮੀਡੀਆ 'ਤੇ ਸ਼ਰੇਆਮ ਚੱਲਦੀ ਆ। ਉਹਨਾਂ ਦਾ ਸਾਰਾ ਕੁਛ ਪਤਾ, ਉਹਨਾਂ ਨੇ ਕਾਹਦਾ ਸ਼ੱਕ ਕਰਨਾ ਤੇਰੇ 'ਤੇ?
Happy birthday.
Thank you.
Happy birthday. Thank you. ਬੜਾ ਸੋਹਣਾ ਬੋਲਦਾ ਨਾ, thank you.
ਤੇਰੇ ਭਰਾ ਦਾ ਬਰਥਡੇ, ਤੂੰ ਉਹਨੂੰ ਵਿਸ਼ ਕਰਤਾ, ਕੇਕ ਵੀ ਲਿਆਂਦਾ, ਤੁਸੀਂ ਸੈਲੀਬ੍ਰੇਟ ਕਰਨਾ ਉਹਦਾ ਬਰਥਡੇ, ਤੇ ਉਹਨੇ ਵਿਚਾਰੇ ਨੂੰ ਬਰਥਡੇ 'ਤੇ ਕੋਈ ਗਿਫਟ ਤਾਂ ਦੇ ਨਾ, ਸੁੱਕਾ ਹੀ ਬਰਥਡੇ ਵਿਸ਼ ਕਰੀ ਜਾਂਦੀ ਹੈ। ਤੇਰੇ ਭਰਾ ਦਾ ਬਰਥਡੇ ਆ, ਉਹਨੂੰ ਫੋਨ ਤਾਂ ਗਿਫਟ ਕਰ ਦੇ, ਵਿਚਾਰਾ ਫੋਨ ਤਾਂ ਚੱਜ ਦਾ ਲੈ ਲੂਗਾ। ਟੁੱਟਿਆ ਫੋਨ ਲਈ ਫਾਇਦਾ, ਡਿਸਪਲੇ ਉਹਦੀ ਅੱਧੀ ਉੱਡੀ ਪਈ ਹੈਗੀ, ਅੱਧੀ ਚੱਲੀ ਜਾਂਦੀ ਹੈ। ਵਿਚਾਰੇ ਨੂੰ ਫੋਨ ਹੀ ਗਿਫਟ ਕਰ ਦੇ ਬਰਥਡੇ ਤੇ, ਖਾ ਲਾ ਭੋਰਾ ਤਰਸ, ਹਰਮਨ ਨਾਮ ਕਰਕੇ ਹੀ ਤਰਸ ਖਾ ਲਾ। ਆਈਂ ਸੋਚ ਲਈ ਵੀ ਉਹਨੂੰ ਦੇਈ ਜਾਂਦੀ ਹੈ ਗਿਫਟ, ਤੂੰ ਆਪਦੇ ਭਰਾ ਨੂੰ ਨਹੀਂ।
ਖਾਓ ਸਮੋਸੇ ਸਮੋਸੇ। ਗਾਇਜ਼, ਉਹ ਦੇਖੋ ਪਾਣੀ ਨਾ ਜ਼ਿਆਦਾ ਆ ਰਿਹਾ ਅੱਜ ਫੇਰ। ਤੁਹਾਨੂੰ ਮੈਂ ਰੋਜ਼ ਵਲੌਗ ਦੇ ਵਿੱਚ ਦਿਖਾਉਣੀ ਹੁੰਨੀ, ਅੱਜ ਫੇਰ ਕੁਝ ਜ਼ਿਆਦਾ ਹੀ ਆ ਰਿਹਾ। ਬਾਰਿਸ਼ ਪੈਂਦੀ ਰਹੀ ਹੈ ਨਾ, ਮੀਂਹ ਆਇਆ ਸੀ।
ਹਾਂ, ਰੋਜ਼ ਵਲੌਗ ਦੇ ਵਿੱਚ ਦਿਖਾਉਂਦੀ ਆ ਵੀ ਸਾਡਾ ਘਰ ਇੱਥੋਂ ਟੁੱਟ ਗਿਆ, ਇੱਥੋਂ ਛੱਤ ਚੋਈ ਜਾਂਦੀ ਆ, ਇੱਥੇ ਛੱਤ ਤੇ ਪਾਣੀ ਖੜ ਗਿਆ, ਤਾਂ ਕਰਕੇ ਸਲਾਬ ਆ। ਰੋਜ਼ ਵਲੌਗ ਦੇ ਵਿੱਚ ਦਿਖਾਉਂਦੀ ਆ, ਕਿਉਂਕਿ ਹਜੇ ਤੱਕ ਇਹਨੂੰ ਪੈਸੇ ਚੰਗੀ ਤਰ੍ਹਾਂ ਇਕੱਠੇ ਨਹੀਂ ਨਾ ਹੋਏ। ਜਿਵੇਂ ਇਹਨੇ ਆਪਦੇ ਇੱਕ ਵਲੌਗ ਦੇ ਵਿੱਚ ਕਿਹਾ ਸੀ, ਜਦੋਂ ਰਿੰਪਲ ਨੂੰ I think reply ਦਿੰਦੀ ਪਈ ਸੀ, ਸਾਰੇ ਜਾਣੇ ਇੱਕ ਇੱਕ ਲੱਖ ਰੁਪਈਆ ਮੇਰੇ ਅਕਾਊਂਟ 'ਚ ਪਾ ਦਿਓ, ਮੈਂ ਵਲੌਗ ਬੰਦ ਕਰ ਦੂੰਗੀ। ਉਵੇਂ ਤਾਂ ਕਿਸੇ ਨੇ ਅਕਾਊਂਟ 'ਚ ਪੈਸੇ ਨਹੀਂ ਪਾਏ ਗਏ, ਇਹਨੇ ਆਖਿਆ ਚੱਲ ਆਈਂ ਇਕੱਠੇ ਕਰ ਲੈਣੀ ਆ ਘਰ ਦਾ ਨਾਮ ਲੈ ਕੇ। ਐਂ ਬੈਠੀ ਆ ਜਿਵੇਂ ਸਮੋਸੇ ਨਹੀਂ ਖਾਣੇ ਹੁੰਦੇ ਨੇ, ਸ਼ਗਨ ਪਵਾਉਣਾ ਹੁੰਦਾ ਆਪਦਾ।
ਨਾਲੇ ਤੇਰੇ ਵਰਗੀ ਨਾਲ ਰਿਸ਼ਤਾ ਕਰਾਊਗਾ ਵੀ ਕੌਣ, ਜਿਹਦੇ ਇੰਨੇ ਇੰਨੇ ਵੱਡੇ ਇੰਨੇ ਇੰਨੇ ਵੱਡੇ ਰਾਜ ਖੁੱਲ੍ਹ ਗਏ ਆ, ਉਹ ਵੀ ਘਰੇ ਨਹੀਂ, ਸੋਸ਼ਲ ਮੀਡੀਆ ਤੇ ਖੁੱਲ੍ਹ ਗਏ ਆ। ਕੌਣ ਕਰਾਊਗਾ ਤੇਰੇ ਵਰਗੀ ਨਾਲ ਰਿਸ਼ਤਾ?
ਮਜ਼ਾ ਫੇਰ ਆਂਦਾ ਜਦੋਂ ਪੂਰੀ ਫੈਮਿਲੀ ਹੋਵੇ। ਜਦੋਂ ਇੱਕ ਅੱਧਾ ਪਰਿਵਾਰ ਆਪਣਾ ਮੈਂਬਰ ਬਾਹਰ ਹੋਵੇ ਨਾ, ਉਹ ਚੀਜ਼ ਜੀ ਨਹੀਂ ਹੁੰਦੀ, ਇੰਜੋਇਮੈਂਟ ਜਾਂ ਨਹੀਂ ਹੁੰਦਾ।
ਸਹੀ ਗੱਲ। ਲੈ ਕੇ ਆਵਾਂ?
ਹਾਂ, ਕੋਈ ਵੀ ਪ੍ਰੋਗਰਾਮ ਹੋਵੇ ਆਪਣੇ ਘਰੇ, ਉਸ ਪ੍ਰੋਗਰਾਮ ਨੂੰ ਇੰਜੋਏ ਕਰਨ ਦਾ ਮਜ਼ਾ ਉਦੋਂ ਆਉਂਦਾ ਜਦੋਂ ਪੂਰੀ ਫੈਮਿਲੀ ਇਕੱਠੀ ਹੋਵੇ। ਅਤੇ ਤੇਰੀ ਫੈਮਿਲੀ ਕਦੋਂ ਇਕੱਠੀ ਹੋਊਗੀ? ਜਦੋਂ ਤੇਰੇ ਮੰਮੀ ਡੈਡੀ ਅਤੇ ਭਰਾ ਦੇ ਨਾਲ ਨਾਲ ਤੇਰੇ ਸਾਰੇ ਬੋਆਏਫਰੈਂਡ ਵੀ ਇੱਥੇ ਘਰੇ ਹੋਣਗੇ, ਫੇਰ ਪੂਰੀ ਫੈਮਿਲੀ ਇਕੱਠੀ ਹੋਊਗੀ ਅਤੇ ਫੇਰ ਬੋਬੀ ਦਾ ਬਰਥਡੇ ਸੈਲੀਬ੍ਰੇਟ ਕਰਨ ਦਾ ਮਜ਼ਾ ਆਊਗਾ। ਪਾਰਕ 'ਚ ਐਂ ਘੁੰਮਦੀ ਫਿਰਦੀ ਐ ਜਿਵੇਂ ਕਿਸੇ ਨਵੀਂ ਫਿਲਮ ਦੀ ਸ਼ੂਟਿੰਗ ਕਰੀ ਜਾਂਦੀ ਹੁੰਦੀ ਹੈ ਹੀਰੋਇਨ। ਪੂਰੀ ਫੀਲਿੰਗ ਚੱਕੀ ਜਾਂਦੀ ਹੈ ਮਾਂ ਦੀ ਧੀ।
ਸੋ ਹੇ ਗਾਇਸ, ਵਾਕ ਕਰਨ ਤੋਂ ਬਾਅਦ ਮੈਂ ਆ ਚੁੱਕੀ ਸੀ ਘਰ। ਟਾਈਮ ਹੋ ਗਿਆ ਜੀ ਈਵਨਿੰਗ ਦਾ। Then ਉਸ ਤੋਂ ਬਾਅਦ
ਲੋਕੀ ਸੁਬਾਹ ਵਾਕ ਕਰਨ ਜਾਂਦੇ ਆ, ਸ਼ਾਮ ਨੂੰ ਵੀ ਜਾਂਦੇ ਆ, ਪਰ ਸ਼ਾਮ ਨੂੰ ਰੋਟੀ ਖਾ ਕੇ ਉਸ ਤੋਂ ਬਾਅਦ ਜਾਂਦੇ ਆ ਸ਼ਾਮ ਨੂੰ ਵਾਕ ਕਰਨ ਵੀ ਹਾਂ ਆ ਜਾਓ ਸਾਰੇ ਜਾਣੇ, ਆਪਾਂ ਇਕੱਠੇ ਹੋ ਕੇ ਗੇੜਾ ਕੱਢਣ ਚਲੇ ਗਏ, ਨਾ ਰੋਟੀ ਥੱਲੇ ਹੋ ਜੂਗੀ, ਹਜਮ ਹੋ ਜੂਗੀ। ਅਤੇ ਇਹ ਰੋਟੀ ਖਾਣ ਤੋਂ ਪਹਿਲਾਂ ਗੇੜਾ ਕੱਢ ਕੇ ਆਈ ਹੈ। ਪੁੱਠੀ ਚੱਲਦੀ ਹੈ ਸਾਰੀ ਦੁਨੀਆ ਤੋਂ ਪੁੱਠੀ। ਹੁਣ ਇਹਨੂੰ ਐਵੇਂ ਵੀ ਨਹੀਂ ਕਹਿ ਸਕਦੇ ਤੂੰ ਪੁੱਠੀ ਜੰਮੀ ਸੀਗੀ, ਕਿਉਂਕਿ ਜਵਾਕ ਤਾਂ ਜੰਮਦੇ ਹੀ ਪੁੱਠੇ ਆ। ਮਤਲਬ ਤੇਰੀ ਮਾਂ ਨੇ ਤੈਨੂੰ ਸਿੱਧਾ ਜੰਮਤਾ ਸੀਗਾ, ਤਾਂ ਕਰਕੇ ਤੂੰ ਸਾਰੇ ਕੰਮ ਪੁੱਠੇ ਕਰੀ ਜਾਂਦੀ ਆ, ਕਿਉਂਕਿ ਜਿੰਨੇ ਵੀ ਇਹ ਪੁੱਠੇ ਜੰਮੇ ਉਹ ਸਾਰੇ ਕੰਮ ਸਿੱਧੇ ਕਰੀ ਜਾਂਦੇ ਸਿਵਾਏ ਤੇਰੇ ਤੋਂ।
ਸੋ ਹੇ ਗਾਇਸ, ਮੁਲਤਾਨੀ ਮਿੱਟੀ ਐਂਡ ਉਸ ਦੇ ਵਿੱਚ ਮੈਂ ਇੱਕ ਚਮਚਾ ਦਹੀਂ ਦਾ ਲਿਆ ਸੀਗਾ। ਪੈਕ ਬਣ ਕੇ ਮੇਰਾ ਹੋ ਚੁੱਕਾ ਰੈਡੀ ਤੇ ਕਾਫੀ ਟਾਈਮ ਬਾਅਦ ਅੱਜ ਮੈਂ ਲਗਾਉਣ ਲੱਗੀ ਆ।
ਲੋ ਜੀ, ਤੁਹਾਡੇ ਸਾਹਮਣੇ ਪੇਸ਼ ਹੈ ਇੱਕ ਬਹੁਤ ਹੀ ਜ਼ਿਆਦਾ ਦੁਨੀਆ ਦੀ ਸਭ ਤੋਂ ਜ਼ਿਆਦਾ ਸੰਸਕਾਰੀ ਕੁੜੀ, ਤੇ ਹੁਣ ਉਹ ਤੁਹਾਨੂੰ ਦਿਖਾਊਗੀ ਵੀ ਪੈਕ ਕਿਵੇਂ ਰੈਡੀ ਕਰੀਦਾ। ਸੌਰੀ, ਉਹਨੇ ਪੈਕ ਰੈਡੀ ਕਰ ਲਿਆ ਤੇ ਤੁਹਾਨੂੰ ਦਿਖਾਈ ਜਾਂਦੀ ਵੀ ਹਾਂ ਮੈਂ ਪੈਕ ਰੈਡੀ ਕਰ ਲਿਆ। ਤੇ ਜਾਣਕਾਰੀ ਲਈ ਦੱਸਦਾ ਤੁਹਾਨੂੰ ਮੈਂ ਫੇਰ ਦੁਬਾਰਾ ਤੋਂ, ਇਹ ਹੈ ਦੁਨੀਆ ਦੀ ਸਭ ਤੋਂ ਸੰਸਕਾਰੀ ਕੁੜੀ।
ਕਰਨੀਆਂ ਪੈਣੀਆਂ। ਸੋ ਇੱਧਰ ਮੇਰੇ ਫੇਸ ਤੇ ਵੀ ਹਲੇ ਪੈਕ ਲੱਗਾ ਹੋਇਆ, ਮੈਂ ਫੇਸ ਵਾਸ਼ ਕਰਦੀ ਹਾਂ ਆਪਣਾ। ਹੁਣ ਮੀਂਹ ਤੇਜ਼ ਆ ਗਿਆ ਆ, ਤੈਨੂੰ ਇਹਨਾਂ ਨਹੀਂ ਪਤਾ ਸੀ ਬਾਲਟੀਆਂ ਰੱਖ ਦਿੰਦਾ ਅੰਦਰ। ਸੋ ਗਾਇਸ, ਬੋਬੀ ਵੀ ਸਾਰਾ ਗਿੱਲਾ ਹੋ ਗਿਆ, ਗਿੱਲਾ ਹੋ
ਉਹ ਆਖੇ ਮੈਂ ਤਾਂ ਬਿਊਟੀ ਪਾਰਲਰ ਦਾ ਕੋਰਸ ਕੀਤਾ ਵਾ, ਤੇ ਤੈਨੂੰ ਡੰਗਰ ਹੀ ਫਿਰ ਇੰਨਾ ਨਹੀਂ ਪਤਾ ਗਾ ਵੀ ਮੂੰਹ ਤੇ ਕੋਈ ਵੀ ਪੈਕ ਲਾਇਆ ਹੋਵੇ, ਮਾਸਕ ਲੱਗਾ ਹੋਵੇ, ਕੁਛ ਵੀ, ਤੇ ਉਦੋਂ ਬੋਲੀਦਾ ਨਹੀਂ ਹੁੰਦਾ ਡੰਗਰੇ। ਲੱਗੀ ਪਈ ਹੈ ਚਵਰ ਚਵਰ ਇੱਥੇ ਵਲੌਗ ਬਣਾਉਣ।
ਗਿਆ। ਦੀ ਫੂਕ ਮਾਰੀ ਹੈ, ਕੋਈ ਚੱਕਰ ਨਹੀਂ ਯਾਰ, ਕੇਕ ਕੱਟਣਾ ਹੀ ਹੈ ਨਾ, ਭਾਵੇਂ ਬਾਅਦ ਚ ਕੱਟਿਆ ਜਾਵੇ।
To you.
Happy birthday to you.
ਅੱਜ ਦੀ ਬ੍ਰੇਕਿੰਗ ਨਿਊਜ਼, ਮੁਸ਼ਕੀ ਦੇ ਹੱਥੋਂ ਹੈ ਕੇਕ ਦਾ ਮਰਡਰ।
ਚੱਲ ਕੋਈ ਨਹੀਂ, ਕੱਟ ਲਓ ਤੁਸੀਂ।
ਸੋ ਹੇ ਗਾਇਸ, ਹੁਣ ਅਸੀਂ ਕੱਟਾਂਗੇ ਕੇਕ ਐਂਡ ਅੱਜ ਹੈਗਾ ਸੀ ਬੋਬੀ ਦਾ ਬਰਥਡੇ।
Happy birthday to
ਚਲੋ ਚਲੋ।
ਕਿਉਂ, ਕੀ ਗੱਲ, ਪਹਿਲਾਂ ਚੰਗੀ ਤਰ੍ਹਾਂ ਕੇਕ ਦਾ ਮਰਡਰ ਹੋਇਆ ਨਹੀਂ ਸੀਗਾ ਜਿਹੜਾ ਦੁਬਾਰਾ ਕੇਕ ਕੱਟਣ ਬਹਿ ਗਏ ਤੁਸੀਂ, ਹੈਂ? ਕਿ ਵਲੌਗ ਚੰਗੀ ਤਰ੍ਹਾਂ ਬਣਿਆ ਨਹੀਂ ਸੀਗਾ, ਉਹਦਾ ਕੋਈ ਕਮੀ ਰਹਿ ਗਈ ਸੀਗੀ ਵਲੌਗ ਦੇ ਵਿੱਚ, ਤਾਂ ਕਰਕੇ ਦੁਬਾਰਾ ਕੇਕ ਕੱਟਣ ਲੱਗੇ? ਪਹਿਲਾਂ ਕੇਕ ਕੱਟ ਕੇ ਮਹਿਕ ਤੇ ਬੋਬੀ ਨੇ ਇੱਕ ਦੂਜੇ ਦਾ ਮੂੰਹ ਮਿੱਠਾ ਕਰਾਤਾ, ਉਸ ਤੋਂ ਬਾਅਦ ਫੇਰ ਦੁਬਾਰਾ ਕੇਕ ਕੱਟਣ ਬਹਿ ਗਏ। ਵੀ ਚੰਗੀ ਤਰ੍ਹਾਂ ਮਰਡਰ ਹੋਇਆ ਨਹੀਂ ਸੀਗਾ, ਚੰਗੀ ਤਰ੍ਹਾਂ ਚਾਕੂ ਮਾਰ ਮਾਰ ਕੇਕ ਦਾ ਮਰਡਰ ਕੀਤਾ ਨਾ ਚੰਗੀ ਤਰ੍ਹਾਂ। ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਇਹਨਾਂ ਤੇ।
ਲੈ, ਇਹ ਕੀ ਗੱਲ?
ਗਾਇਸ, ਪਿਛਲੀ ਵਾਰੀ ਅਸੀਂ ਬੜਾ ਘੈਂਟ ਬਣਾਇਆ ਸੀ, ਮੂੰਹ ਮਾ ਭਰਿਆ ਸੀ ਚੰਗਾ, ਪਰ ਅੱਜ ਕੀ ਅਸੀਂ ਸਿਆਣੇ ਜਿਹੇ ਬਣ ਕੇ ਕੱਟ ਰਹੇ ਹਾਂ, ਸ਼ਰੀਫ ਜਿਹੇ ਬਣ ਕੇ। ਗਾਇਸ, ਨੈਕਸਟ ਵਲੌਗ ਵਿੱਚ।
ਆ ਜਿਹੜੀ ਗੱਲ ਕਹੀ ਨਾ ਮਹਿਕ ਨੇ ਵੀ ਅਸੀਂ ਬਹੁਤ ਸ਼ਰੀਫ ਜਿਹੇ ਬਣ ਕੇ ਕੇਕ ਕੱਟਿਆ, ਸ਼ਰੀਫ ਸ਼ਰੀਫ ਬਣ ਕੇ ਕੇਕ ਕੱਟਿਆ ਇਹਨਾਂ ਨੇ, ਸ਼ਰੀਫ ਬਣ ਕੇ। ਵੀ ਇਹ ਸ਼ਬਦ ਤੇਰੇ ਮੂੰਹ ਵੀ ਸੋਹਣਾ ਨਹੀਂ ਲੱਗਦਾ ਗਾ। ਹੁਣ ਇੱਥੇ ਮੈਂ ਕੀ ਕਵਾਂ?
ਅੰਕਲ ਬੰਦੇ ਆਪਾਂ ਇਹ ਤੁਹਾਡੇ ਵਾਸਤੇ ਉਹ ਲੈ ਕੇ ਜੀ
ਗਾਊਨ ਲੈ ਕੇ ਪਹੁੰਚਿਆ ਵੀਰ। ਇਹ ਕਹਿੰਦਾ ਵੀ ਦੀਦੀ ਵੀ ਤੁਹਾਡੀ ਕੰਡੀਸ਼ਨ ਥੋੜੀ ਜਿਹੀ ਵੀ ਰੋਪੜ ਆਉਂਦੇ ਜਾਂਦੇ ਨੇ ਜਿਵੇਂ, ਵੀ ਮੈਂ ਇੱਥੇ ਹੀ ਲਿਆਣਾ।
ਇੰਨਾ ਲੰਮਾ ਚੌੜਾ ਭਾਸ਼ਣ ਕਾਹਤੋਂ ਦਈ ਜਾਂਦੀ ਆ? ਸਿੱਧਾ ਕਹਿ ਦੇ ਵੀ ਹਾਂ ਵੀ ਆਈ ਪੀ ਸਰਵਿਸ ਲਈ ਹੈ, ਮੈਂ ਤਾਂ ਆਪਦੇ ਆਪ ਨੂੰ ਵੀ ਆਈ ਪੀ ਸਮਝਦੀ ਹਾਂ।
ਫਿਰ ਦੀਦੀ ਨੇ ਸਪੈਸ਼ਲ ਇਹਨਾਂ ਖਾਤਰ ਖੀਰ ਵੀ ਬਣਾਈ। ਦੀਦੀ ਨੇ ਸਪੈਸ਼ਲ ਤੁਹਾਡੇ ਖਾਤਰ ਖੀਰ ਬਣਾਈ ਤੇ ਮੁੰਡਿਆਂ ਨੇ ਆਉਣਾ ਭਾਈ, ਆਹ ਲੈ ਕੇ।
ਸਪੈਸ਼ਲ ਸਪੂਸ਼ਲ ਕੋਈ ਨਹੀਂ ਖੀਰ ਬਣਾਈ ਤੁਸੀਂ, ਸਾਰਿਆਂ ਨੂੰ ਪਤਾ ਤੁਸੀਂ ਕਿੰਨੇ ਚੰਟ ਚਤਰ ਚਲਾਕ ਹੋ, ਤੁਸੀਂ ਸਾਰਿਆਂ ਨੂੰ ਪਤਾ। ਤੁਸੀਂ ਆਖਿਆ ਵੀ ਪੈਸੇ ਮੰਗਣੇ ਉਹਨਾਂ ਨੇ, ਜੇ ਰੇਟ ਜਿਹੜਾ ਲਾਉਣਾ ਜ਼ਿਆਦਾ ਲਾਉਣਾ ਵਾ, ਤੇ ਆਪਾਂ ਖੀਰ ਸਪੈਸ਼ਲ ਜੀ ਖੀਰ ਕਹਿ ਕੇ ਵੀ ਹਾਂ ਸਪੈਸ਼ਲ ਖੀਰ ਬਣਾਈ ਹੈ ਤੁਹਾਡੇ ਵਾਸਤੇ, ਇਹ ਕਹਿ ਕੇ ਰੇਟ ਕਟਵਾ ਲਾਂਗੇ। ਬਹੁਤ ਚਲਾਕ ਟੱਬਰ ਆ ਤੁਹਾਡਾ, ਬਹੁਤ ਜ਼ਿਆਦੇ।
ਉਹਨਾਂ ਕੋਲ ਸਾਹਮਣੇ
ਇਹ ਤਾਂ ਮੰਮੀ ਪ੍ਰੋਗਰਾਮ ਵਾਲੇ ਦਿਨ ਦਾ ਸੂਟ ਪੈਣਾ, ਇਹ ਤਾਂ ਇੱਕ ਦਿਨ ਪਹਿਲਾਂ ਫੋਟੋ ਖਿਚਾਉਣ ਨੂੰ ਹੈ।
ਅੱਛਾ।
ਹਾਂ, ਪ੍ਰੋਗਰਾਮ ਵਾਲੇ ਦਿਨ ਸੂਟੇ ਪਾਉਣੇ ਆ।
ਅੱਛਾ, ਉਦੋਂ ਸੂਟੇ।
ਹਾਂ।
ਇਹਨੂੰ ਕਿੱਧਰ ਭੂਤ ਸਵਾਰ ਹੋ ਗਿਆ ਸ਼ੂਟ ਕਰਵਾਉਣ ਦਾ ਵੀ ਹਾਂ ਮੈਂ ਵੀ ਸ਼ੂਟ ਕਰਵਾਉਂਗੀ। ਉੱਤੋਂ ਪਾ ਲੂ ਗਿਆ ਲਹਿੰਗਾ, ਸੋਹਣੀ ਲੱਗੇਂਗੀ। ਤੇ ਇਹ ਤਾਂ ਸੂਟ ਮਸਾਂ ਫੱਬਦੇ ਤੇ ਤੂੰ ਪਾਉਣ ਚੱਲੀ ਇੱਥੇ ਗਾਊਨ। ਹਾਂਜੀ, ਅੱਜ ਦੀ ਵੀਡੀਓ ਨੂੰ ਕਰਦੇ ਹਾਂ ਆਪਾਂ ਇੱਥੇ ਖਤਮ ਤੇ ਮਿਲਦੇ ਹਾਂ ਹੋਰ ਕਿਸੇ ਵੀਡੀਓ ਦੇ ਨਾਲ। ਜੇਕਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੇ ਤਾਂ ਉਹਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਜੇਕਰ ਤੁਸੀਂ ਮੇਰੇ ਚੈਨਲ ਉੱਤੇ ਪਹਿਲੀ ਵਾਰ ਆਏ ਹੋ ਅਤੇ ਹਜੇ ਤੱਕ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਮੇਰੇ ਚੈਨਲ ਨੂੰ ਵੀ ਸਬਸਕ੍ਰਾਈਬ ਜ਼ਰੂਰ ਕਰ ਲਿਓ। ਹਾਂਜੀ, ਫਿਰ ਮਿਲਦੇ ਹਾਂ ਆਪਾਂ ਹੋਰ ਕਿਸੇ ਵੀਡੀਓ ਦੇ ਨਾਲ, ਉਦੋਂ ਤੱਕ ਦੇ ਲਈ ਬਾਏ।